ਜਿਵੇਂ ਹੀ ਬਰਸਾਤੀ ਮੌਸਮ ਆਉਂਦਾ ਹੈ, ਉਸੇ ਸਮੇਂ ਪਿੰਡਾਂ ਵਿੱਚ ਜਾਂਦੀਆਂ ਕੱਚੇ ਨਹਿਰਾਂ ਵਿੱਚ ਪਾੜ ਪੈ ਜਾਂਦੇ ਹਨ ਤੇ ਇਹਨਾਂ ਪਾਣੀ ਦੇ ਕਰਕੇ ਹਜ਼ਾਰਾਂ ਏਕੜ ਫਸਲ ਬਰਬਾਦ ਵੀ ਹੋ ਜਾਂਦੀ ਹੈ। ਪਰ ਹਾਲਾਂਕਿ ਪਿੰਡਾਂ ਵਾਲੇ ਹਮੇਸ਼ਾ ਪੰਜਾਬ ਸਰਕਾਰ ਅੱਗੇ ਗੁਹਾਰ ਲਗਾਉਂਦੇ ਹਨ ਕਿ ਨਹਿਰਾਂ ਨੂੰ ਪੱਕਿਆਂ ਕੀਤਾ ਜਾਵੇ, ਪਰ ਮਾਮਲਾ ਜਿਉਂ ਦਾ ਤਿਉਂ ਰਹਿੰਦਾ ਹੈ। ਨਹਿਰੀ ਵਿਭਾਗ ਬੁਢਲਾਡਾ ਦੇ ਐਸਡੀਓ ਸੁਰਜੀਤ ਸਿੰਘ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਦੇਰ ਰਾਤ ਬੁਢਲਾਡਾ ਵਿਖੇ ਭਾਰੀ ਝੱਖੜ ਤੇ ਤੂਫਾਨ ਨਾਲ ਨਹਿਰ ਵਿੱਚ ਪਾੜ ਪੈ ਗਿਆ। ਉਹਨਾਂ ਕਿਹਾ ਕਿ ਲਗਾਤਾਰ ਦੋ ਘੰਟੇ ਮੀਂਹ ਪੈਣ ਨਾਲ ਨਹਿਰ ਵਿੱਚ ਦਰਖਤ ਦੇ ਟਾਹਣੇ ਡਿੱਗ ਕੇ ਫਸ ਗਏ, ਜਿਸ ਕਰਕੇ ਵਿਭਾਗ ਵੱਲੋਂ ਸਵੇਰੇ ਪਾਣੀ ਬੰਦ ਕਰਵਾ ਕੇ ਮਿੱਟੀ ਪਵਾ ਕੇ ਨਹਿਰ ਦੀ ਸੰਭਾਲ ਲਈ ਇਸ ਨੂੰ ਕੁਝ ਸਮੇਂ ਲਈ ਬੰਦ ਰੱਖਿਆ ਜਾਵੇਗਾ। ਉਹਨਾਂ ਕਿਹਾ ਕਿ ਲਗਭਗ ਤਿੰਨ ਦਿਨਾਂ ਦੇ ਅੰਦਰ ਨਹਿਰ ਦੀ ਵਿਵਸਥਾ ਨੂੰ ਮੁੜ ਤੋਂ ਜਾਰੀ ਕੀਤਾ ਜਾਵੇਗਾ। ਇਸ ਮੌਕੇ ਪਿੰਡ ਵਾਸੀਆਂ ਵੱਲੋਂ ਕਿਹਾ ਗਿਆ ਸੀ ਕਿ ਪਿਛਲੇ ਲੰਮੇ ਸਮੇਂ ਤੋਂ ਮੀਂਹ, ਝੱਖੜ ਅਤੇ ਹਨੇਰੀ ਨਾਲ ਨਹਿਰ ਵਿੱਚ ਪਾੜ ਪੈ ਜਾਂਦਾ ਹੈ ਤੇ ਲਗਭਗ ਪੱਚੀ ਕਿੱਲਿਆਂ ਦਾ ਹਿੱਸਾ ਹਰ ਸਾਲ ਨਹਿਰ ਦਾ ਟੁੱਟਦਾ ਹੈ। ਉਹਨਾਂ ਕਿਹਾ ਕਿ ਸਾਨੂੰ ਰਾਤ ਨੂੰ ਬਾਰ-ਬਾਰ ਚੱਕਰ ਮਾਰਨੇ ਪੈਂਦੇ ਹਨ। ਉਹਨਾਂ ਕਿਹਾ ਕਿ ਕਣਕ ਅਤੇ ਝੋਨੇ ਦੀ ਫਸਲਾਂ ਵਿੱਚ ਕਾਫੀ ਨੁਕਸਾਨ ਹੁੰਦਾ ਹੈ।